ਮੇਲੇ ਬਾਰੇ ਸਾਰਾ ਪ੍ਰਬੰਧ ਕਰਿਆ ਗਿਆ ਜੀ ਤੇ ਸੰਗਤ ਦਾ ਵੀ ਪ੍ਰਬੰਧ ਕਰਿਆ ਗਿਆ ਸਾਰਾ, ਵੀ ਭਾਈ ਮੱਥਾ ਟੇਕੋ ਤੇ ਜਾਓ।
ਵਧੀਆ ਪ੍ਰਬੰਧ ਕਰੇ ਨੇ ਜੀ ਕਮੇਟੀ ਨੇ ਸਾਰੇ। ਪਾਣੀ ਦਾ ਪ੍ਰਬੰਧ ਹੈ ਜੀ, ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਹੈ ਤੇ ਸੰਗਤ ਨੂੰ ਬੇਨਤੀ ਹੈ ਜੀ ਵੀ ਆਪਦਾ ਨਿਹਚਾ ਨਾਲ ਮੱਥਾ ਟੇਕ ਕੇ।
ਉੱਨੀ ਤਰੀਕ ਤੋਂ ਸ਼ੁਰੂ ਹੈ ਜੀ, ਇੱਕੀ ਤਰੀਕ ਦਾ ਮੇਲਾ ਜੀ। ਇਹ ਮੇਲਾ ਤਿੰਨ ਦਿਨ ਚੱਲੂ ਜੀ। ਵਧੀਆ ਮੇਲਾ ਜੀ, ਵਧੀਆ ਪ੍ਰਬੰਧ ਨੇ ਜੀ।
ਮਾਤਾ ਸੀਤਲਾ ਦਾ ਮੇਲਾ ਭਰ ਰਿਹਾ ਪਿੰਡ ਕੁਲਾਣਾ ਵਿੱਚ। ਕਈ ਸਾਲਾਂ ਤੋਂ ਲੈ ਕੇ ਇਹ ਮੇਲਾ ਚੱਲ ਰਿਹਾ ਜੀ। ਹਰ ਹ- ਸੰਗਤ ਦੀ ਮੁਰਾਦ ਪੂਰੀ ਹੁੰਦੀ ਹੈ ਜੋ ਉਰੇ ਚਾਲਾ ਲੈ ਕੇ ਆਉਂਦੇ ਨੇ।
ਮੇਲਾ ਜੀ ਉੱਨੀ ਤਰੀਕ ਤੋਂ ਚਾਲੂ ਹੈ, ਉੱਨੀ, ਵੀਹ, ਇੱਕੀ। ਮੇਲੇ ਬਾਰੇ ਸਾਰਾ ਪ੍ਰਬੰਧ ਕਰਿਆ ਗਿਆ ਜੀ ਤੇ ਸੰਗਤ ਦਾ ਵੀ ਪ੍ਰਬੰਧ ਕਰਿਆ ਗਿਆ ਸਾਰਾ, ਵੀ ਭਾਈ ਮੱਥਾ ਟੇਕੋ ਤੇ ਜਾਓ ਜੀ। ਹਾਂ ਜੀ, ਪੂਰੀਆਂ ਹੁੰਦੀਆਂ ਸੁੱਖਾਂ। ਪਤਾ ਹੀ ਨਹੀਂ ਜੀ ਕਿੱਥੋਂ ਕਿੱਥੋਂ ਆਉਂਦੇ ਨੇ। ਇੱਕ ਵਾਰੀ ਲੱਗਦਾ ਜੀ। ਹਾਂ ਜੀ, ਇੱਕ ਵਾਰ। ਕਮੇਟੀ ਵੱਲੋਂ ਸਾਰੇ ਪ੍ਰਬੰਧ ਨੇ ਜੀ, ਸਾਰੇ ਪ੍ਰਸ਼ਾਸਨ ਦਾ ਇਸ ਦੇ ਸਾਰੇ ਜਿੰਨੇ ਹੈਗੇ ਨੇ ਮੁਲਾਜ਼ਮਾਂ ਦੇ ਪ੍ਰਬੰਧਕ ਸਾਡੇ ਵੱਲੋਂ ਜੀ। ਰਹਿਣ ਵਾਸਤੇ ਵੀ ਹੈਗੀ ਜੀ। ਹਾਂ ਜੀ, ਅੱਜ ਪਾਏ ਪਏ ਨੇ ਬਰਾਂਡੇ ਬਹੁਤ ਤਕੜੇ। ਲੋਕਾਂ ਦੇ ਜੀ ਅਸੀਂ ਅਪੀਲ ਕਰਨੇ, ਸੁੱਖ ਦੇ ਕੇ ਆਦਾ ਵਗ ਜਾਂਦੇ ਨੇ।
ਵਧੀਆ ਪ੍ਰਬੰਧ ਕਰੇ ਨੇ ਜੀ ਕਮੇਟੀ ਨੇ ਸਾਰੇ। ਪਾਣੀ ਦਾ ਪ੍ਰਬੰਧ ਹੈ ਜੀ, ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਹੈ ਤੇ ਸੰਗਤ ਨੂੰ ਬੇਨਤੀ ਹੈ ਜੀ ਵੀ ਆਪਦਾ ਨਿਹਚਾ ਨਾਲ ਮੱਥਾ ਟੇਕ ਕੇ ਆਪਦੇ ਘਰਾਂ ਨੂੰ ਪ੍ਰਸਥਾਨ ਕਰਨ ਜੀ।
ਹੱਥ ਜੋੜ ਕੇ ਬੇਨਤੀ ਹੈ ਜੀ ਸਭ ਨੂੰ ਜੀ, ਵਧੀਆ ਪ੍ਰਬੰਧ ਨੇ ਕਮੇਟੀ ਵੱਲੋਂ ਜੀ। ਹੱਥ ਜੋੜ ਕੇ ਬੇਨਤੀ ਹੈ ਜੀ, ਮੇਲਾ ਵਧੀਆ ਨਿਭਾਉਣ ਜੀ ਸਾਰੀ ਸੰਗਤ। ਉੱਨੀ ਤਰੀਕ ਤੋਂ ਸ਼ੁਰੂ ਹੈ ਜੀ, ਇੱਕੀ ਤਰੀਕ ਦਾ ਮੇਲਾ ਜੀ। ਇਹ ਮੇਲਾ ਤਿੰਨ ਦਿਨ ਚੱਲੂ ਜੀ। ਵਧੀਆ ਮੇਲਾ ਜੀ, ਵਧੀਆ ਪ੍ਰਬੰਧ ਨੇ ਜੀ। ਵਧੀਆ ਕਮੇਟੀ ਵੱਲੋਂ ਪੁਲਿਸ ਪ੍ਰਸ਼ਾਸਨ ਸਾਰਾ ਸਾਥ ਦਿੰਦਾ ਜੀ। ਬਹੁਤ ਧੰਨਵਾਦ ਹੈ ਜੀ ਪੰਚਾਇਤ ਦਾ ਜੀ, ਬਹੁਤ ਧੰਨਵਾਦ ਹੈ ਜੀ।
ਇਸ ਨੂੰ ਲੱਖ ਲੱਖ ਵਧਾਈ ਹੋਵੇ ਇਸ ਮੰਦਰ ਕਮੇਟੀ ਨੂੰ। ਬਹੁਤ ਵਧੀਆ ਪ੍ਰਬੰਧ ਕਰਿਆ ਗਿਆ ਜੀ। ਮਾਤਾ ਸੀਤਲਾ ਦਾ ਮੇਲਾ ਭਰ ਰਿਹਾ ਪਿੰਡ ਕੁਲਾਣਾ ਵਿੱਚ। ਕਈ ਸਾਲਾਂ ਤੋਂ ਲੈ ਕੇ ਇਹ ਮੇਲਾ ਚੱਲ ਰਿਹਾ ਜੀ। ਹਰ ਹ- ਸੰਗਤ ਦੀ ਮੁਰਾਦ ਪੂਰੀ ਹੁੰਦੀ ਹੈ ਜੋ ਉਰੇ ਚਾਲਾ ਲੈ ਕੇ ਆਉਂਦੇ ਨੇ। ਜੋ ਸੰਗਤ ਨੇ ਆਉਣਾ, ਉਹਨਾਂ ਨੂੰ ਬੇਨਤੀ ਹੈ ਵੀ ਪਿਆਰ ਨਾਲ ਮੱਥਾ ਟੇਕੋ, ਪਿਆਰ ਨਾਲ ਆਪਦੇ ਬੱਚੇ ਸਾਂਭੋ ਤੇ ਨਾਲੇ ਪਿਆਰ ਨਾਲ ਮੱਥਾ ਟੇਕ ਕੇ ਆਪਦੇ ਘਰ ਨੂੰ ਚਾਲਾ ਮਾਰੋ। ਜੈ ਮਾਤਾ ਦੀ, ਜੈ ਬਾਬੇ ਜੀ ਦੇ ਭਗਤ।